ਅੱਜ ਤੋਂ ਬਾਅਦ ਗੁਰੂ ਦੇ ਭੈ ਦੇ ਵਿੱਚ ਰਹਿ ਕੇ ਮੈਂ ਏਕਤਾ ਦੇ ਉੱਤੇ ਫੁੱਲ ਚੜਾਉਂਦਾ ਹੋਇਆ ਸ਼੍ਰੋਮਣੀ ਅਕਾਲੀ ਦਲ ਫਤਿਹ। ਅੱਜ ਤੋਂ ਬਾਅਦ ਵਾਰਿਸ ਪੰਜਾਬ ਜਥੇਬੰਦੀ ਦੇ ਵਿੱਚ ਸ਼ਾਮਲ ਤੇ ਕੌਮ ਦੇ ਨਾਲ ਲੜ ਗਈ ਹੈ, ਕੌਮ ਦੇ ਨਾਲ ਲੜ ਗਈ ਹੈ। ਤੇ ਮੈਂ ਹੁਣ ਅੱਜ ਵੀ ਕਹਿਣਾ ਕਿ ਭਾਈ ਜਿਨ੍ਹਾਂ ਨੇ ਮੰਜੀਆਂ ਡਾਹੀਆਂ, ਮੈਂ ਅਸੀਂ ਝੋਲੀ ਅੱਡ ਕੇ ਜਾਵਾਂਗੇ, ਆ ਜਾਓ ਭਾਈ। ਜਦੋਂ ਕੌਮ ਨੇ ਮੰਨ ਹੀ ਲਿਆ, ਪਹਿਲਾਂ ਦੀਪ ਸਿੱਧੂ ਨੂੰ ਮੰਨ ਲਿਆ, ਉਸੇ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਨੂੰ ਮੰਨ ਲਿਆ, ਫਿਰ ਜਦੋਂ ਕੌਮ ਨੇ ਹੀ ਮੰਨ ਲਿਆ, ਯਾਰ ਅਸੀਂ ਕੌਮ ਤੋਂ ਵੱਡੇ ਆ, ਹੁਣ ਬਿਨਾਂ ਨਿਸ਼ਕਾਮ ਕਰਕੇ ਆਓ, ਜੇ ਪੰਥ ਦਾ ਭਲਾ ਚਾਹੁੰਦੇ ਹੋ, ਕੌਮ ਦਾ ਚੱਲੇ ਪਾਉਂਦੇ ਹੋ, ਤੇ ਹੁਣ ਸੰਗਤਾਂ ਤੁਹਾਡੀ ਡਿਊਟੀ ਆ ਕਿ ਵੀਹ ਸੌ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਆਪਾਂ ਆਪਣੇ ਫੈਸਲੇ ਆਪ ਕਰੀਏ, ਪੰਥ ਦੇ ਕਰੀਏ, ਪਾਣੀਆਂ ਦੇ ਕਰੇ। ਜਿਹੜੇ ਸੱਤ ਸੌ ਕਿਸਾਨਾਂ ਨੂੰ, ਸਾਨੂੰ ਸੱਤ ਸੌ ਕਿਸਾਨਾਂ ਦੀ ਜਾਨਾਂ ਲੈ ਲਈਆਂ, ਭਾਈ ਦੀਪ ਸਿੱਧੂ ਨੂੰ ਕਿਵੇਂ ਸ਼ਹੀਦ ਕੀਤਾ, ਉਹਦਾ ਫੈਸਲਾ ਵੀ ਆਪਾਂ ਕਰੀਏ। ਬੰਦੀ ਸਿੰਘ ਜਿਹੜੇ ਬੈਠੇ ਆ, ਉਹਨਾਂ ਦਾ ਹੀ ਫੈਸਲਾ ਕਰੀਏ, ਭਾਈ ਹਵਾਰਾ ਸਾਹਿਬ ਨੂੰ ਵੀ ਕਢਾਈਏ, ਤੇ ਜਿਹੜੇ ਸਾਡੇ ਡਿਬਰੂਗੜ੍ਹ ਵਾਲੇ ਜਿੰਨੇ ਸਿੰਘ ਆ, ਚਾਲੀ ਪੰਤਾਲੀ ਜਿਹੜੇ ਨੌਜਵਾਨ ਜੇਲ੍ਹਾਂ 'ਚ ਆ, ਜਿਹੜੇ ਅੰਮ੍ਰਿਤਸਰ ਦੀ ਜੇਲ੍ਹ 'ਚ ਸਾਰੇ ਬੈਠੇ ਆ, ਉਹਨਾਂ ਨੂੰ ਕਢਾਈਏ। ਸੋ ਇਹਨਾਂ ਹੀ ਕਹਿੰਦਾ ਹੋਏਗਾ, ਅੱਜ ਤੋਂ ਭਾਈ ਮੈਂ ਇਸ ਨੂੰ ਸਮਰਪਿਤ ਹੈ। ਸਾਰੇ ਨਿਸ਼ਕਾਮ ਹੋ ਕੇ ਸੇਵਾ ਕਰੋ, ਪੰਥ ਚੜ੍ਹਦੀ ਕਲਾ 'ਚ ਰੱਖੇਗਾ।